ਗੱਡੀ ਲਾ ਕੇ ਤੇ ਮੈਂ ਡਰਾਈਵਰ ਸੀਟ ਤੋਂ ਖੜਾ ਹੋਇਆ ਤੇ ਡਿੱਗ ਪਿਆ। ਬੱਚੇ ਹੈਗੇ ਆ ਬਾਰਾਂ ਤੇਰਾਂ ਸਾਲਾਂ ਦੇ, ਕੋਈ ਘੱਟ ਵੀ ਆ।
ਇਹ ਜਿਹੜੇ ਅੱਜ ਦਰਖਤ ਡਿੱਗਿਆ, ਸੁੱਕਿਆ ਦਰਖਤ ਸੀਗਾ ਤੇ ਉਹ ਇਹਦੇ ਵਾਸਤੇ ਤੇ ਡਿੱਗਿਆ ਤੇ ਬਹੁਤ ਅਮ, ਭੈੜਾ ਹਾਦਸਾ ਹੋ ਜਾਣਾ ਸੀਗਾ ਅੱਜ ਬੱਚਾ। ਇਹ ਸੁੱਕੇ ਦਰਖਤ ਆ ਜੀ, ਅਸੀਂ ਕਾਫੀ ਵਾਰ ਅਸੀਂ ਲਿਖ ਕੇ ਵੀ ਦੇ ਕੇ ਆਏ ਹੈਗੇ ਤੇ ਪਰ ਸਾਡੀ ਕੋਈ ਹਲੇ ਤੱਕ ਸੁਣਵਾਈ ਨਹੀਂ ਕੀਤੀ। ਮਾਨਸਾ ਰੋਡ ਤੇ ਸੁਣਿਆ ਹੈਗਾ ਵੀ ਕਹਿੰਦੇ ਵੀ ਉੱਥੇ ਗਿੱਲੇ ਜਿਹੜੇ ਹਰੇ ਦਰਖਤ ਆਗੇ, ਉਹਨਾਂ ਦੀ ਸਰਕਾਰ ਨੇ ਮਨਜ਼ੂਰੀ ਦੇ ਕੇ ਉਹ ਪਟਵਾ ਦਿੱਤੇ।
ਦੂਰ ਤੇ ਬੱਚੇ ਆਉਂਦੇ ਹੈਗੇ ਜੀ, ਤੇ ਬੱਚੇ ਵੈਸੇ ਇਹ ਉਧਰ ਲਾ ਹੈ, ਜੇ ਇੱਥੇ ਲਾਉਂਦੇ ਬੱਚਿਆਂ ਨੂੰ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ। ਤੇ ਸੁੱਕੇ ਦਰਖਤ ਜਿਹੜੇ ਉਹ ਤਾਂ ਖੜੇ ਆ, ਜਿਹੜੇ ਹਰੇ ਦਰਖਤ ਆ ਉਹਨਾਂ ਨੂੰ ਕਟਾਈ ਜਾ ਰਹੇ ਹੈਗੇ।
ਟਰੀ ਡਿੱਗਿਆ ਜੀ, ਇੱਥੇ ਬੱਸ ਖੜੀ ਹੋਈ ਸੀ ਪਹਿਲਾਂ ਦੀ, ਸੁੱਕਾ ਸੀਗਾ, ਖੋਖਲਾ ਸੀਗਾ, ਬਾਈ ਚਾਂਸ ਗਿਰ ਗਿਆ। ਕੁਦਰਤੀ ਆ, ਇਹਨੂੰ ਆਪਾਂ ਕੁਦਰਤੀ ਕਹਿ ਸਕਦੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਸ਼ਹਿਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਨ ਤੋਂ ਬਚਤ ਰਹੀ ਆ, ਹਾਲਾਂਕਿ ਜਿਹੜਾ ਮਾਲੀ ਨੁਕਸਾਨ ਤਾਂ ਕਾਫੀ ਹੋ ਗਿਆ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਨਾਲ ਦੀ ਨਾਲ। ਇਹ ਬੀੜ ਤਲਾਅ ਜਿਹੜਾ ਜੂ ਕਿਹਾ ਜਾਂਦਾ ਜਿਹਨੂੰ, ਜਿੱਥੇ ਅਕਸਰ ਹੀ ਲੋਕ ਆਪਣੇ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਲੈ ਕੇ ਆਉਂਦੇ ਨੇ, ਕਿਉਂਕਿ ਛੁੱਟੀਆਂ ਦੇ ਦਿਨਾਂ ਵਿੱਚ ਜਾਂ ਸੈਚਰਡੇ ਸੰਡੇ ਜਾਂ ਆਮ ਛੁੱਟੀਆਂ ਹੁੰਦੀਆਂ ਤੇ ਉਹ ਕਹਿੰਦੇ ਵੀ ਬੱਚਿਆਂ ਨੂੰ ਘੁਮਾਇਆ ਜਾਵੇ। ਪਰ ਬੀੜ ਤਲਾਅ ਵਿਖੇ ਇੱਕ ਬੱਸ ਦੇ ਉੱਪਰ ਜਿਹੜੀ ਬੱਚਿਆਂ ਨੂੰ ਲੈ ਕੇ ਆਈ ਹੋਈ ਸੀ ਤੇ ਉਸ ਉੱਪਰ ਜਿਹੜਾ ਮੋਟਾ ਭਾਰਾ ਦਰਖਤ ਡਿੱਗ ਪਿਆ, ਬੱਸ ਦੇ ਸ਼ੀਸ਼ੇ ਵੀ ਟੁੱਟ ਗਏ। ਕਿਉਂਕਿ ਹੈਰਾਨੀ ਦੀ ਗੱਲ ਇਹ ਆ ਵੀ ਵਿਭਾਗ ਨੂੰ ਇੱਥੋਂ ਦੇ ਜਿਹੜੇ ਸਾਬਕਾ ਪੰਚਾਇਤ ਮੈਂਬਰ ਨੇ, ਉਹ ਕਹਿੰਦੇ ਵੀ ਕਈ ਮਹੀਨੇ ਪਹਿਲਾਂ ਉਹ ਲਿਖ ਕੇ ਵੀ ਦਿੱਤਾ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਵੀ ਬੱਸ ਦਾ ਸ਼ੀਸ਼ਾ ਵੀ ਟੁੱਟਿਆ ਹੋਇਆ ਤੇ ਉਹਦੇ ਛੱਤ ਦੇ ਵਿੱਚ ਵੀ ਜਿਹੜਾ ਸੁਰਾਖ ਨਿਕਲ ਗਿਆ। ਤੁਸੀਂ ਨਾਲ ਦੀ ਨਾਲ ਤਸਵੀਰਾਂ ਦੇਖ ਰਹੇ ਹੋ। ਪਰ ਹੈਰਾਨੀ ਦੀ ਗੱਲ ਹੈ ਵੀ ਵਿਭਾਗ ਨੂੰ ਲਿਖ ਕੇ ਦੇਣ ਤੋਂ ਬਾਅਦ ਵੀ ਜਿਹੜਾ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਅੱਜ ਜੇ ਬੱਸ ਦੇ ਵਿੱਚ ਬੱਚੇ ਹੁੰਦੇ, ਤੁਸੀਂ ਦੇਖ ਸਕਦੇ ਹੋ ਵੀ ਨੇੜੇ ਬੱਚਿਆਂ ਦੇ ਬੈਗ ਵੀ ਪਏ ਨੇ, ਬੋਤਲਾਂ ਪਾਣੀ ਦੀਆਂ ਪਈਆਂ ਨੇ, ਤੋ ਇਹ ਜਿਹੜਾ ਜਾਨੀ ਨੁਕਸਾਨ ਹੋ ਸਕਦਾ ਸੀ। ਹਰ ਅੱਜ ਕੱਲ੍ਹ ਬਹੁਤ ਸਾਰੇ ਪਰਿਵਾਰਾਂ ਦੇ ਇੱਕ ਇੱਕ ਬੱਚਾ ਉਹ ਆਪਣੇ ਪਿਆਰ ਸਤਿਕਾਰ ਨਾਲ ਪਾਲਦਾ ਨੇ, ਪਰ ਵਿਭਾਗ ਦੀ ਲਾਪਰਵਾਹੀ ਕਾਰਨ ਜਿਹੜੀ ਇਹ ਵੱਡੀ ਘਟਨਾ ਵਾਪਰ ਸਕਦੀ ਸੀ। ਹੈਰਾਨੀ ਦੀ ਗੱਲ ਹੈ ਕਿ ਬੀਤੇ ਦੋ ਦਿਨ ਹੋ ਗਏ, ਤੁਸੀਂ ਮਾਨਸਾ ਰੋਡ ਤੇ ਵੀ ਦੇਖੀਆਂ ਹੋਈਆਂ ਖਬਰਾਂ ਵੀ ਜਿਹੜੇ ਹਰੇ ਦਰਖਤ ਆ ਉਹਨਾਂ ਦੀ ਮਨਜ਼ੂਰੀ ਵਿਭਾਗ ਤੇ ਜਲਦੀ ਮਿਲ ਜਾਂਦੀ ਆ, ਪਰ ਸੁੱਕੇ ਦਰਖਤਾਂ ਦੀ ਜਿਹੜੀ ਮਨਜ਼ੂਰੀ ਆ ਕੱਟਣ ਦੀ ਨਾ ਦਿੱਤੀ ਜਾਂਦੀ ਆ ਤੇ ਨਾ ਹੀ ਵਿਭਾਗ ਕੋਈ ਧਿਆਨ ਦਿੰਦਾ। ਤੁਹਾਨੂੰ ਪਿਛਲੇ ਦਿਨਾਂ 'ਚ ਦਿਖਾਇਆ ਸੀ ਵੀ ਐਸਐਸਪੀ ਰੈਜ਼ੀਡੈਂਸ ਦੇ ਬਿਲਕੁਲ ਨਾਲ ਜਿਹੜੇ ਦੋ ਸੁੱਕੇ ਦਰਖਤ ਆ, ਜਿਹੜੇ ਬਿਲਕੁਲ ਕੱਟਣ ਦੇ ਯੋਗ ਆ, ਯਾਨੀ ਵਿਭਾਗ ਨੇ ਉਹਦੇ ਵੱਲੀ ਕਦੇ ਧਿਆਨ ਨਹੀਂ ਦਿੱਤਾ, ਉਹ ਵੀ ਕਦੋਂ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ। ਜਿੱਥੇ ਖੜੇ ਆ ਇਸ ਜਗ੍ਹਾ ਤੇ ਵੀ ਤੁਹਾਨੂੰ ਦਿਖਾਵਾਂਗੇ, ਸਕੂਲ ਦੇ ਸਾਹਮਣੇ ਜਿਹੜਾ ਇੱਕ ਸੁੱਕਾ ਦਰਖਤ ਆ, ਜਿਹੜੀ ਸਕੂਲ ਦੀ ਕੰਧ ਦੇ ਨਾਲ ਆ, ਕਿਸੇ ਟਾਈਮ ਵੀ ਜਿਹੜਾ ਵੱਡਾ ਹਾਦਸਾ ਵਾਪਰ ਸਕਦਾ, ਪਰ ਵਿਭਾਗ ਕੁੰਭਕਰਨੀ ਦੀ ਨੀਂਦ ਸੁੱਤਾ ਹੋਇਆ। ਪਰ ਜਦੋਂ ਹਰੇ ਦਰਖਤਾਂ ਦੀ ਮਨਜ਼ੂਰੀ ਦੇਣੀ ਹੁੰਦੀ ਆ ਉਦੋਂ ਫਟਾਫਟ ਤਿਆਰ ਹੋ ਜਾਂਦਾ। ਤੁਸੀਂ ਦੇਖਿਆ ਸੀ ਮਾਨਸਾ ਰੋਡ ਤੇ ਤੀਹ ਤੋਂ ਪੰਜਾਹ ਦਰਖਤਾਂ ਦੀ ਜਿਹੜੀ ਮਨਜ਼ੂਰੀ ਆ ਵਿਭਾਗ ਨੇ ਦੇ ਦਿੱਤੀ, ਹਾਲਾਂਕਿ ਉਸ ਨੂੰ ਲੈ ਕੇ ਕਾਫੀ ਵਿਵਾਦ ਪਿਆ ਹੋਇਆ। ਹੁਣ ਪ੍ਰਸ਼ਾਸਨ ਨੇ ਵੀਹ ਤਰੀਕ ਤੱਕ ਜਿਹੜੀ ਮੋਹਲਤ ਦੇ ਦਿੱਤੀ ਆ ਵੀ ਜਿਹੜੇ ਦਰਖਤ ਨਹੀਂ ਕੱਟੇ ਜਾਣਗੇ, ਜਾਂਚ ਸ਼ੁਰੂ ਕਰ ਦਿੱਤੀ ਆ। ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਜਿਹੜੀ ਵੱਡਾ ਹਾਦਸਾ ਵਾਪਰ ਸਕਦਾ ਸੀ, ਕਿਉਂਕਿ ਡਰਾਈਵਰ ਨੇ ਕਿਹਾ ਵੀ ਜਿਹੜੇ ਅਸੀਂ ਬੱਚੇ ਪਹਿਲਾਂ ਇੱਥੇ ਉਤਾਰਨੇ ਸੀ, ਪਰ ਅਸੀਂ ਸੋਚਿਆ ਵੀ ਚਲੋ ਜਿਹੜੇ ਚਿੜੀਆ ਘਰ ਦੇ ਬਾਹਰ ਉਤਾਰਨੇ, ਜੇ ਇੱਥੇ ਸਾਹਮਣੇ ਬੱਚੇ ਉਤਾਰ ਦਿੰਦੇ ਤਾਂ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਸੀ। ਵਿਭਾਗ ਨੂੰ ਇਸ ਗੱਲ ਬਾਰੇ ਜ਼ਰੂਰ ਧਿਆਨ ਦੇਣਾ ਚਾਹੀਦਾ। ਇਸੇ ਜਗ੍ਹਾ ਤੇ ਹੀ ਕਈ ਸੁੱਕੇ ਦਰਖਤ ਨੇ, ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਕਈ ਦਰਖਤ ਨੇ। ਵਿਭਾਗ ਦੇ ਵਣ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਅਸੀਂ ਜਿਹੜੇ ਇਹ ਪੀ ਡਬਲਯੂ ਡੀ ਨੂੰ ਟ੍ਰਾਂਸਫਰ ਕੀਤੇ ਹੋਏ ਸੀ, ਪਰ ਹੁਣ ਜ਼ਰੂਰ ਇਹਨਾਂ ਵੱਲ ਧਿਆਨ ਦਿੱਤਾ ਜਾਊਗਾ। ਪਰ ਉਹਨਾਂ ਨੇ ਇਹ ਵੀ ਦੱਸਿਆ ਵੀ ਘੱਟੋ ਘੱਟ ਪੰਜ ਛੇ ਮਹੀਨੇ ਜਿਹੜਾ ਪ੍ਰੋਸੈਸ ਆ ਉਹ ਲੱਗ ਹੀ ਜਾਂਦਾ ਜਦੋਂ ਕੋਈ ਲਿਖਤੀ ਤੌਰ ਤੇ ਸ਼ਿਕਾਇਤ ਕਰਦਾ ਜਾਂ ਇਹਦੀ ਪ੍ਰੋਸੈਸ ਹੁੰਦਾ। ਪਰ ਹੈਰਾਨੀ ਦੀ ਗੱਲ ਹੈ ਕਿ ਉਨੀ ਦੇਰ ਵਿੱਚ ਜਿਹੜੇ ਸੁੱਕੇ ਦਰਖਤ ਆ ਉਹਨਾਂ ਦੇ ਉੱਪਰ ਡਿੱਗ ਪੈਂਦਾ, ਜਿਵੇਂ ਇਹ ਦਰਖਤ ਡਿੱਗਿਆ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਅਧਿਕਾਰੀਆਂ ਦਾ ਕੀ ਕਹਿਣਾ ਨੇ, ਇੱਥੇ ਜਿਹੜੇ ਲੋਕ ਸੀ ਉਹਨਾਂ ਦਾ ਕੀ ਕਹਿਣਾ, ਉਹ ਸੁਣਦੇ ਹਾਂ।
ਅਹ ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਖਸ਼ੀਸ਼ ਸਿੰਘ।
ਅਹ ਕੀ ਕੰਮ ਕਰਦੇ ਹੋ?
ਡਰਾਈਵਰੀ।
ਤੇ ਕੀ ਗੱਲ ਹੋਈ ਆ ਜਿਹੜਾ ਦਰਖਤ ਡਿੱਗਿਆ ਪਿਆ ਤੁਹਾਡੀ ਗੱਡੀ ਤੇ?
ਇਹ ਜੀ ਮੈਂ ਬੱਚੇ ਲਿਆਇਆ, ਬੱਚੇ ਪਹਿਲੋਂ ਇੱਥੇ ਲਾਉਣ ਲੱਗੇ, ਫਿਰ ਉਹ ਗੇਟ ਕੋਲ ਲਾ ਕੇ ਤੇ ਗੱਡੀ ਲਾਈ ਬਸ। ਗੱਡੀ ਲਾ ਕੇ ਤੇ ਮੈਂ ਡਰਾਈਵਰ ਸੀਟ ਤੋਂ ਖੜਾ ਹੋਇਆ ਤੇ ਡਿੱਗ ਪਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਜੀ ਪੰਜਾਹ ਕੁ ਹਜ਼ਾਰ ਦਾ।
ਇਹ ਜਿਹੜੇ ਦਰਖਤ ਆ ਉਹ ਬੱਸ ਦੇ ਛੱਤ ਦੇ ਵਿੱਚ ਫੁੱਟ ਗਿਆ?
ਹਾਂਜੀ, ਛੱਤ ਪਾੜਤੀ ਜੀ।
ਸ਼ੀਸ਼ਾ ਵੀ ਟੁੱਟਿਆ ਕੋਈ?
ਸ਼ੀਸ਼ੇ ਟੁੱਟ ਗਏ ਚਾਰ।
ਅੱਛਾ, ਤੇ ਬੱਚੇ ਕਿੱਥੋਂ ਲੈ ਕੇ ਆਏ ਸੀ ਤੁਸੀਂ?
ਮੁਕਤਸਰ ਤੋਂ ਜੀ।
ਕਿੰਨੇ ਕੁ ਬੱਚੇ ਸੀਗੇ?
ਬੱਚੇ ਹੈਗੇ ਪੱਚੀ।
ਉਹ ਸਟਾਫ ਵੀ ਸੀਗਾ?
ਹਾਂ, ਸਕੂਲ ਤੋਂ ਸੀਗਾ।
ਹਾਂਜੀ ਹਾਂਜੀ, ਤਿੰਨ ਸਟਾਫ ਸੀ।
ਅੱਛਾ, ਤੇ ਜੇ ਬੱਚੇ ਵਿੱਚ ਹੁੰਦੇ ਲੱਗਦਾ ਸੀ ਨੁਕਸਾਨ ਹੋ ਸਕਦਾ ਸੀ?
ਹਾਂਜੀ, ਜਿਵੇਂ ਸ਼ੀਸ਼ੇ ਟੁੱਟੇ ਵੱਜਣ।
ਹੂੰ ਕਿੰਨੀ ਕਿੰਨੀ ਕੁ ਉਮਰ ਦੇ ਆ ਬੱਚੇ?
ਬੱਚੇ ਹੈਗੇ ਆ ਬਾਰਾਂ ਤੇਰਾਂ ਸਾਲਾਂ ਦੇ, ਕੋਈ ਘੱਟ ਵੀ ਆ।
ਉਹਲੇ ਬੱਸ ਸੀਗਾ ਤੁਸੀਂ ਬੱਸ
ਬੱਸ ਤੇ ਲਾਤੇ ਹੀ।
ਲੈ।
ਉਸ ਟਾਈਮ ਸੀਗਾ, ਖਾਲੀ ਸੀ ਬੱਸ?
ਹਾਂਜੀ, ਖਾਲੀ। ਮੈਂ ਇਹ ਬੱਚੇ ਲਾ ਕੇ ਤੇ ਇੱਥੇ ਆਇਆ ਹਾਂ।
ਅੱਛਾ
ਪਹਿਲੋਂ ਇੱਥੇ ਲਾਉਣ ਲੱਗੇ ਆ, ਫਿਰ ਮੈਂ ਕਿਹਾ ਚੱਲ ਗੇਟ ਕੋਲ ਲਾ ਆਉਂਦੇ ਆ।
ਅੱਛਾ
ਗੇਟ ਕੋਲ ਲਾ ਕੇ ਤੇ ਇੱਥੇ ਲਿਆਂਦੀ ਗੱਡੀ। ਇੱਕ
ਲੱਗਦਾ ਜੇ ਦੋ ਕੁ ਫੁੱਟ ਹੋਰ ਅੱਗੇ ਹੁੰਦੀ ਤਾਂ ਭਾਰੀ ਦਰਖਤ ਉੱਤੇ ਡਿੱਗਣਾ ਸੀ, ਫਿਰ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਹੋਣਾ।
ਹਾਂਜੀ ਹਾਂਜੀ, ਮੇਰੇ ਉੱਤੇ ਵੀ ਡਿੱਗ ਸਕਦਾ ਹੈ। ਹਾਂ, ਨੁਕਸਾਨ ਤਾਂ ਜਿਹੜਾ ਹੋਣਾ ਹੀ ਹੋ ਹੀ ਜਾਣਾ ਹੀ।
ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਜੇ ਇੱਥੇ ਲਾਉਂਦੇ।
ਹਾਂਜੀ ਹਾਂਜੀ, ਜਿਵੇਂ ਮਤਲਬ ਇੱਥੇ ਲਿਆ ਕੇ ਲਾਉਂਦੇ ਤੇ ਨੁਕਸਾਨ ਹੀ ਨੁਕਸਾਨ ਸੀ।
ਲੱਗਦਾ ਵਿਭਾਗ ਨੂੰ, ਜਿਹੜੇ ਮਹਿਕਮਾ ਵਾ, ਉਹਨੂੰ ਧਿਆਨ ਰੱਖਣਾ ਚਾਹੀਦਾ ਹਨਾ ਸੁੱਕੇ ਦਰਖਤ।
ਉਹਦਾ ਹੈ ਜੀ, ਜਿਹੜਾ ਹੁਣ ਦਰਖਤ ਵੇਖਣ ਸੁੱਕਾ ਜਾਂ ਕਿਵੇਂ, ਉਹਨੂੰ ਪੱਟੋ ਪਟਾਓ।
ਇਹ ਤਾਂ ਕੋਈ ਹਨੇਰੀ ਵੀ ਨਹੀਂ ਸੀ ਜਾਂ ਕੋਈ ਹਵਾ?
ਤੇ ਕੁਛ ਨਹੀਂ ਜੀ, ਹਵਾ ਕੋਈ ਨਹੀਂ, ਕੋਈ ਚੀਜ਼ ਵੀ ਨਹੀਂ ਟੱਪੀ। ਤੇ ਬੱਸ ਜ਼ਰੂਰ ਬੱਚਿਆਂ ਲਈ ਵੀ ਤੁਰੀ ਆ ਮੇਰੇ ਲਾਗੇ, ਉਹ ਰੋਡ ਤੇ ਚੜ ਗਈ ਤੇ ਇਹ ਡਿੱਗ ਪਿਆ ਤਾਂ।
ਬਸ ਐਂ ਦੇਖ।
ਹਾਂਜੀ।
ਅਹ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਦੀਪ ਸਿੰਘ ਜੀ, ਮੈਂ ਸਾਬਕਾ ਪੰਚਾਇਤ ਮੈਂਬਰ ਹਾਂ। ਮੇਰੀ ਮਾਤਾ ਸ਼੍ਰੀਮਤੀ ਜਸਵੰਤ ਕੌਰ ਇਸ ਪਿੰਡ ਦੀ ਸਰਪੰਚ ਆ। ਬੀੜ ਤਲਾਅ ਦੇ ਵਿੱਚ ਅਸੀਂ ਖੜੇ ਆਂਗੇ ਜੀ।
ਅੱਜ ਇਹ ਦਰਖਤ ਡਿੱਗਿਆ ਗਿਆ, ਕੀ ਘਟਨਾ ਵਾਪਰੀ ਹੈ ਜੀ?
ਅਹ ਕੀ ਘਟਨਾ ਵਾਪਰੀ ਹੈ?
ਇਹ ਘਟਨਾ ਵਾਪਰੀ ਜੀ, ਇੱਥੇ ਸਾਡੇ ਟੂਰ 'ਚ ਆਉਂਦੇ ਬੱਚੇ ਘੁੰਮਣ ਵਾਸਤੇ, ਚਿੜੀਆ ਘਰ ਨਾਲ ਹੈਗਾ ਸਾਡਾ, ਤੇ ਇੱਥੇ ਕਾਫੀ ਬੱਸਾਂ ਆਉਂਦੀਆਂ ਖੜਦੀਆਂ ਹੈਗੀਆਂ, ਤੇ ਇਹ ਜਿਹੜੇ ਅੱਜ ਦਰਖਤ ਡਿੱਗਿਆ, ਸੁੱਕਾ ਦਰਖਤ ਸੀਗਾ ਤੇ ਉਹ ਇਹਦੇ ਵਾਸਤੇ ਤੇ ਡਿੱਗਿਆ ਤੇ ਬਹੁਤ ਅਮ, ਭੈੜਾ ਹਾਦਸਾ ਹੋ ਜਾਣਾ ਸੀਗਾ ਅੱਜ ਬੱਚਿਆਂ ਦਾ ਜੀ।
ਅਹ ਲੱਗਦਾ ਵੀ ਜੇ ਬੱਚੇ ਵਿੱਚ ਹੁੰਦੇ ਤਾਂ ਨੁਕਸਾਨ ਹੋ ਸਕਦਾ ਸੀ?
ਬਿਲਕੁਲ ਜੀ, ਬ- ਬੱਸਾਂ ਜੇ ਬੱਚੇ ਹੁੰਦੇ ਵਿੱਚ ਤਾਂ ਨੁਕਸਾਨ ਹੋਣਾ ਹੀ ਸੀਗਾ ਜੀ। ਇਕੱਲੇ ਇਕੱਲੇ ਬੱਚੇ ਆ, ਪਤਾ ਨਹੀਂ ਕਿੱਥੋਂ ਵਿਚਾਰੇ ਇਹ ਟੂਰ ਤੇ ਵੈਸੇ ਆਏ ਹੈਗੇ, ਤੇ ਉਹਨਾਂ ਦਾ ਮਾਪਿਆਂ ਦਾ ਅੱਜ ਜਦੋਂ ਆ ਦੇਖਣਗੇ ਵੀ ਉਹਦਾ ਮੈਨੂੰ ਲੱਗਦਾ ਵੀ ਇਹ ਸਰਕਾਰ ਨੂੰ ਵੀ ਕਹਿਣਗੇ ਵੀ ਸਾਡਾ।
ਜਿਵੇਂ
ਕਿੰਨਾ ਚਿਰ ਹੋ ਗਿਆ ਡਿੱਗੇ ਨੂੰ?
ਇਹ ਹੋਊਗਾ ਤਕਰੀਬਨ ਦੋ ਘੰਟਿਆਂ ਦੀ ਗੱਲ ਹੋਊਗੀ ਜੀ। ਹਾਲੇ ਤੱਕ ਤਾਂ ਕੋਈ ਆਏ ਨਹੀਂ ਗੇ, ਮਤਲਬ ਵੀ ਹਾਂ।
ਜਿਵੇਂ ਬੱਸ ਦਾ ਕੋਈ ਸ਼ੀਸ਼ੇ ਵਗੈਰਾ ਜਾਂ ਕੋਈ ਹੋਰ ਨੁਕਸਾਨ ਹੋਇਆ?
ਹੋਇਆ ਜੀ ਨੁਕਸਾਨ, ਸ਼ੀਸ਼ੇ ਵਗੈਰਾ ਦਾ ਹੋਇਆ ਜੀ ਨੁਕਸਾਨ। ਇਹਦੇ ਵਿੱਚ ਡਰਾਈਵਰ ਵੀ ਸਾਨੂੰ ਸੁਣਨ ਚ ਆਇਆਗਾ ਵੀ ਡਰਾਈਵਰ ਵਿੱਚ ਬੈਠਾ ਸੀਗਾ, ਤੇ ਚਲੋ ਮਹਾਰਾਜ ਦੀ ਕਿਰਪਾ ਹੋਈ ਵੀ ਇਹੋ ਜਿਹਾ ਕੋਈ
ਕੋਈ ਹ- ਹਵਾ, ਕੋਈ ਹਨੇਰੀ ਸੀਗੀ ਕਿ ਜਿਹੜੇ ਕਾਰਨ ਡਿੱਗਿਆ ਕਿ
ਨਹੀਂ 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 ਕੋਈ ਹਨੇਰੀ ਨਹੀਂ, ਕੋਈ ਹਵਾ ਨਹੀਂ ਆਈ ਜੀ। ਇਹ ਸੁੱਕੇ ਦਰਖਤ ਆ ਜੀ। ਅਸੀਂ ਕਾਫੀ ਵਾਰ ਅਸੀਂ ਲਿਖ ਕੇ ਵੀ ਦੇ ਕੇ ਆਏ ਹੈਗੇ ਤੇ ਪਰ ਸਾਡੀ ਕੋਈ ਹਾਲੇ ਤੱਕ ਸੁਣਵਾਈ ਨਹੀਂ ਕੀਤੀ।
ਇਹ ਲੱਗਦਾ ਵੀ ਜੜਾਂ ਚੋਂ ਵੀ ਗਲੇ ਪਏ ਹੈਗੇ ਜੀ।
ਬਿਲਕੁਲ ਜੀ, ਇਹ ਤਾਂ ਖੋਖਲੇ ਆ ਜੀ, ਪਤਾ ਹੀ ਨਹੀਂ ਕਿਹੜੇ ਦਰਖਤ ਆ ਇਹ ਜੀ। ਕੋਈ ਇਹ ਲੱਕੜ ਬਾਲਣ ਦੇ ਵਿੱਚ ਕੰਮ 'ਚ ਵੀ ਨਹੀਂ ਆਉਂਦਾ ਜੀ ਇਹ।
ਚੌਕ ਕਿੰਨੇ ਤੋਂ ਆਵਾਜਾਈ ਹੁੰਦੀ ਹੈ?
ਇੱਥੇ ਹੀ ਆ ਸਾਰੀਆਂ ਦੁਕਾਨਾਂ ਗਾ, ਤੁਸੀਂ ਨੇੜੇ ਨੇੜੇ ਦੇਖ ਲਓਗੇ, ਤੇ ਮੇਨ ਬੱਸ ਇੱਥੇ ਸਾਰੀਆਂ, ਇਹ ਬੀੜ ਤਲਾਅ ਜਿਹੜੀ ਪਹਿਲਾ ਬੱਸ ਸਟੈਂਡ ਹੈਗਾ, ਉਹ ਇੱਥੇ ਆ ਕੇ ਬੱਸਾਂ ਰੁਕਦੀਆਂ ਜੀ।
ਬੱਚੇ ਵੀ ਖੇਡਦੇ ਰਹਿੰਦੇ ਸੁਣਿਆ
ਬਿਲਕੁਲ ਜੀ, ਬਹੁਤ ਬੱਸਾਂ ਆ, ਨਾਲ ਸਕੂਲ ਆ ਜੀ, ਆ ਇੱਥੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਸਕੂਲ ਆ ਜੀ, ਪ੍ਰਾਇਮਰੀ ਸਕੂਲ।
ਹੋਰ ਵੀ ਸੁੱਕੇ ਦਰਖਤ ਅਸੀਂ ਦੇਖਿਆ ਖੜੇ ਆ, ਲੱਗਦਾ ਵੀ ਉਹ ਮਹਿਕਮੇ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ ਬਿਲਕੁਲ ਜੀ, ਅਸੀਂ ਅਸੀਂ ਲਿਖ ਕੇ ਦੇ ਕੇ ਆਏ, ਮਹੀਨਾ ਕੁ ਪਹਿਲਾਂ ਵੀ ਜਾ ਕੇ ਆਏ ਹੈਗੇ, ਤੇ ਰੇਂਜ ਅਫਸਰ ਸਾਹਿਬ ਨੇ ਸਾਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਜਿਹੜਾ ਦਫ਼ਤਰ ਹੈਗਾ, ਉੱਥੋਂ ਸਾਨੂੰ ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਅਸੀਂ ਜਲਦੀ ਇਹਨਾਂ ਨੂੰ ਉਹ ਕਰਵਾਵਾਂਗੇ, ਪਰ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ।
ਕੀ ਕਾਰਨ ਹੈਗਾ ਵੀ ਸੁੱਕਿਆਂ ਦੀ ਮਨਜ਼ੂਰੀ ਨਹੀਂ ਦੇ ਰਹੇ ਤੇ ਹਰਿਆਂ ਦੀ ਮਨਜ਼ੂਰੀ ਦੇ ਰਹੇ?
ਹਾਂਜੀ, ਇਹ ਇਹ ਇੱਕ ਕੱਲ ਪਰਸੋਂ ਦੀ ਮੈਂ ਇੱਕ ਖਬਰ ਦੇਖ ਰਿਹਾ ਗਾ, ਮਤਲਬ ਵੀ ਮਾਨਸਾ ਰੋਡ ਤੇ ਸੁਣਿਆਗਾ ਵੀ ਕਹਿੰਦੇ ਵੀ ਉੱਥੇ ਗਿੱਲੇ ਜਿਹੜੇ ਹਰੇ ਦਰਖਤ ਆਗੇ, ਉਹਨਾਂ ਦੀ ਸਰਕਾਰ ਨੇ ਮਨਜ਼ੂਰੀ ਦੇ ਕੇ ਉਹ ਪਟਵਾ ਦਿੱਤੇ। ਤੇ ਮੈਂ ਅਸੀਂ ਤਾਂ ਕਹਿੰਦੇ ਵੀ ਆ ਜਿਹੜੇ ਸੁੱਕੇ ਦਰਖਤ ਆ, ਜਿਹੜਾ ਘਰਾਂ ਦਾ ਨੁਕਸਾਨ ਕਰਨਾ, ਸਿਰਫ ਉਹਦੀ ਛੰਗਾਈ ਕਰਾ ਦਿਓ ਤੇ ਤਾਂ ਕਿ ਘਰਾਂ ਦਾ ਨੁਕਸਾਨ ਨਾ ਹੋਵੇ।
ਨਾਮ ਹੈ ਤੁਹਾਡਾ?
ਮਲਕੀਤ ਕੌਰ, ਸਾਬਕਾ ਪੰਚ।
ਇਹ ਕੀ ਮਾਮਲਾ ਜਿਹੜਾ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਹੈ, ਟੂਰ ਤੇ ਬੱਚੇ ਆਉਂਦੇ ਹੈਗੇ ਜੀ, ਤੇ ਬੱਚੇ ਵੈਸੇ ਇਹ ਉਧਰ ਲਾ ਹੈ, ਜੇ ਇੱਥੇ ਲਾਉਂਦੇ ਬੱਚਿਆਂ ਨੂੰ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ। ਤੇ ਸ਼ੁਕਰ ਆ ਮਾਲਕ ਦਾ ਵੀ ਜਿਹੜੇ ਬੱਚੇ ਇਹ ਚਿੜੀਆ ਘਰ ਦੇ ਅੱਗੇ ਲਾ ਹੈ, ਇੱਥੇ ਲਾਉਂਦੇ ਤਾਂ ਨੁਕਸਾਨ ਹੋ ਜਾਂਦਾ। ਤੇ ਉਹ ਤੋਂ ਬਾਅਦ ਡਰਾਈਵਰ ਵਿਚਾਰਾ ਵਿੱਚ ਹੀ ਸੀਗਾ, ਮੰਨ ਲਓ ਕੋਈ ਡਰਾਈਵਰ ਦੇ ਸੱਟ ਫੇਟ ਵੱਜਦੀ ਤਾਂ ਬੱਚਾ ਨੂੰ ਪਿਓ ਨਹੀਂ ਮਿਲਣਾ ਸੀਗਾ। ਮਤਲਬ ਕਿ ਅਸੀਂ ਇਸ ਮਹਿਕਮੇ ਦੇ ਬਹੁਤ ਜ਼ਿਆਦਾ ਖਿਲਾਫ ਆ, ਜਿਹੜਾ ਮਹਿਕਮਾ ਸਾਡੀ ਸੁਣਵਾਈ ਨਹੀਂ ਕਰ ਰਿਹਾ ਹੈਗਾ। ਵੀ ਸੁੱਕੇ ਦਰਖਤ ਜਿਹੜੇ ਉਹ ਤਾਂ ਖੜੇ ਆ, ਜਿਹੜੇ ਹਰੇ ਦਰਖਤ ਆ ਉਹਨਾਂ ਨੂੰ ਕਟਾਈ ਜਾ ਰਹੇ ਹੈਗੇ, ਤੇ ਇਹ ਗਲਤ ਗੱਲ ਆ ਗਈ।
ਮਹਿਕਮੇ ਦੀ ਲਾਪਰਵਾਹੀ ਹੈ।
ਮਹਿਕਮੇ ਦੀ ਬਹੁਤ ਜ਼ਿਆਦਾ ਲਾਪਰਵਾਹੀ ਹੈ ਮਹਿਕਮੇ ਦੇ।
ਸਰਪੰਚ ਸਾਹਿਬ ਕਹਿੰਦੇ ਅਸੀਂ ਲਿਖ ਕੇ ਵੀ ਪਹਿਲਾਂ ਦੇ ਕੇ ਆਏ ਹਾਂ।
ਹਾਂਜੀ, ਸਰਪੰਚ ਸਾਹਿਬ ਕਹਿੰਦੇ ਆ ਵੀ ਅਸੀਂ ਲਿਖ ਕੇ ਵੀ ਦੇ ਕੇ ਆਏ ਆ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਇਸ ਗੱਲ ਦੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਵੀ ਜਿੰਨੇ ਵੀ ਸੁੱਕੇ ਦਰਖਤ ਆ ਸਾਰੇ ਕਟਾਏ ਜਾਣ।
ਕਟਾਏ ਜਾਣ ਤਾਂ ਕਿ ਜੇ ਹੁਣ ਬੱਚੇ ਆ, ਸਾਰਿਆਂ ਦੇ ਮਾਪਿਆਂ ਦੇ ਕੱਲੇ ਕੱਲੇ ਪੁੱਤ ਹੈਗੇ, ਮੰਨ ਲਓ ਕੋਈ ਬੱਚੇ ਇੱਥੇ ਹੁੰਦੇ ਜਾਂ ਖੇਡਦੇ ਆ ਬੱਚੇ, ਕਿਸੇ ਬੱਚੇ ਦੇ ਉੱਤੇ ਡਿੱਗ ਜਾਂਦਾ ਤਾਂ ਬਹੁਤ ਵੱਡੀ ਘਟਨਾ ਹੋ ਸਕਦੀ ਸੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ ਆ, as a beat incharge forest guard.
ਅਹ ਕੀ ਪੋਸਟ ਹੈ? ਤੇ ਕੀ ਘਟਨਾ ਵਾਪਰੀ ਅੱਜ?
ਇੱਥੇ ਕੀ ਹੋਇਆ, ਸੁੱਕਾ ਰੁੱਖ ਖੜਾ ਸੀ। ਜਿਹੜੇ ਇਹ ਰੁੱਖ ਨੇ ਮੁਲਤਾਨੀਆ ਰੋਡ ਦੇ ਨੇ, ਬਠਿੰਡਾ ਮੁਲਤਾਨੀਆ ਰੋਡ ਤੇ ਨੇ, ਇਹ ਆਲਰੇਡੀ ਪੀਡਬਲਯੂਡੀ ਨੂੰ ਟ੍ਰਾਂਸਫਰ ਹੋ ਚੁੱਕੇ ਨੇ। ਕਿਸੇ ਕਾਰਨ ਕਰਕੇ ਉਹ ਕੱਟੇ ਨਹੀਂ ਗਏ, ਉਹਦੇ ਕਰਕੇ ਇਹ ਪ੍ਰੋਬਲਮ ਆਈ ਆ। ਹੁਣ ਇਹਨੂੰ ਅਸੀਂ ਹ- ਆਪਣੇ ਮਹਿਕਮੇ ਦੇ ਤੌਰ ਤੇ ਹੱਲ ਕਰਵਾ ਸਕਦੇ ਹਾਂ।
ਕੀ ਘਟਨਾ ਕੀ ਵਾਪਰੀ?
ਟਰੀ ਡਿੱਗਿਆ ਜੀ, ਇੱਥੇ ਬੱਸ ਖੜੀ ਹੋਈ ਸੀ ਪਹਿਲਾਂ ਦੀ, ਸੁੱਕਾ ਸੀਗਾ, ਖੋਖਲਾ ਸੀਗਾ, ਬਾਈ ਚਾਂਸ ਗਿਰ ਗਿਆ। ਕੁਦਰਤੀ ਆ, ਇਹਨੂੰ ਆਪਾਂ ਕੁਦਰਤੀ ਕਹਿ ਸਕਦੇ ਹਾਂ।
ਕਹਿੰਦੇ ਬੱਚੇ ਲੈ ਕੇ ਆਏ ਸੀਗੇ ਬੱਸ ਜੀ?
ਹਾਂਜੀ।
ਬੱਚੇ ਬਚ ਗਏ ਜੀ?
ਹਾਂਜੀ ਹਾਂਜੀ, ਬਚ ਗਏ।
ਹੋਰ ਵੀ ਬਹੁਤ ਸਾਰੇ ਦਰਖਤ ਖੜੇ ਆ ਜੀ, ਸੁੱਕੇ ਆ, ਉਹ ਸਕੂਲ ਦੇ ਸਾਹਮਣੇ ਵੀ ਖੜੇ ਆ।
ਉਹ ਸਾਰਿਆਂ ਦੀਆਂ ਲਿਸਟਾਂ ਗਈਆਂ ਹੋਈਆਂ ਨੇ ਜੀ।
ਕਿੰਨੀ ਕੁ ਦੇਰ ਹੋ ਗਈ ਅੰਦਾਜ਼ਾ?
ਅਹ ਉਹਨਾਂ ਲਿਸਟਾਂ ਗਈਆਂ ਨੂੰ ਚਾਰ ਪੰਜ ਮਹੀਨੇ ਹੋ ਗਏ ਨੇ। ਬਸ ਪਾਸ ਹੋ ਗਈਆਂ ਤਾਂ ਨਾਲ ਦੀ ਨਾਲ ਕਟਾਈ ਚੱਲ ਜੂ। ਬਾਦਾ ਰੋਡ ਤੇ ਚੱਲ ਰਹੀ ਹੈ ਕਟਾਈ ਸਾਰੀ।
ਇਹ ਜਿਹੜਾ ਪ੍ਰੋਸੈਸ ਆ, ਇਹ ਸੁੱਕੇ ਦਰਖਤਾਂ ਦਾ ਸਾਰਿਆਂ ਦਾ ਹੀ ਇੰਨਾ ਕੁ ਲੱਗਦਾ?
ਸਾਰਿਆਂ ਦਾ ਲੱਗ ਜਾਂਦਾ ਇਹ ਟਾਈਮ।